ਇਹ ਅਲੱਗ-ਅਲੱਗ ਜਗ੍ਹਾ ਤੇ ਰਹਿਣ ਵਾਲੇ ਨੇ। ਜਿਹੜੇ ਆਰੋਪੀ ਹੈਗੇ ਨੇ, ਕੁਝ ਮੁੰਡੀਆਂ, ਇੱਕ ਮੁੰਡੀਆਂ ਤੋਂ ਆ, ਕੋਈ ESW colony ਦਾ ਜਾਂ ਆਪਣਾ ਸਮਰਾਲਾ ਚੌਕ ਦੇ ਲਾਗੇ ਅਲੱਗ-ਅਲੱਗ ਮਹੱਲਿਆਂ ਦੇ ਨੇ।
मिल के ही वारदात करते सर?
ਹਾਂਜੀ।
मिल के करते थे?
ਮਿਲ ਕੇ ਵਾਰਦਾਤ ਕਰਦੇ ਸੀਗੇ। ਰਾਤ ਨੂੰ ਇਹਨਾਂ ਦਾ ਕੋਈ ਟਾਰਗੇਟ ਨਹੀਂ ਸੀ ਕਰਦੇ, ਬਸ ਤੁਰੇ ਤੁਰੇ ਜਾਂਦੇ ਜਿਸ ਤਰ੍ਹਾਂ ਹੈਗਾ ਉਸ ਅਜੇ ਤੱਕ ਜੋ ਪ੍ਰੀਵੀਅਸ ਇਨਵੈਸਟੀਗੇਸ਼ਨ ਚ ਆਇਆ ਵੀ ਤੁਰੇ ਤੁਰੇ ਜਾਂਦੇ ਜਿਹੜਾ ਬੰਦਾ ਮਿਲ ਜਾਂਦਾ ਸੀਗਾ ਤੇ ਉਹਨੂੰ ਇਹ ਟਾਰਗੇਟ ਕਰ ਲਿਆ।
पुरानी कोई वारदात भी इन्होंने कबूल की है? पहले भी कोई वारदात करी है?
ਇੱਕ ਬੰਦੇ ਦਾ ਦੱਸਿਆ ਜਿਸ ਤਰ੍ਹਾਂ ਮੈਂ ਵੀ ਉਹਦੇ ਉੱਤੇ ਪਹਿਲਾਂ ਵੀ ਤਿੰਨ ਪਰਚੇ ਦਰਜ ਹੈਗੇ ਲੜਾਈ ਝਗੜਿਆਂ ਦੇ ਔਰ ਇਹਨਾਂ ਕੰਮਾਂ ਦੇ। ਤੋ ਇੱਕ ਬੰਦੇ ਤੇ ਪਹਿਲਾਂ ਵੀ, ਬਾਕੀਆਂ ਦਾ ਵੀ ਪ੍ਰੀਵੀਅਸ ਰਿਕਾਰਡ ਖੰਗਾਲਿਆ ਜਾ ਰਿਹਾ।
ਸਰ, ਇੱਕ ਰਾਤ ਦੀ ਵੀ ਕੋਈ ਗੋਲੀ ਚੱਲਣ ਦੀ ਕੋਈ ਘਟਨਾ ਹੋਈ ਕੋਈ?
ਮੇਰੇ ਕੋਲ ਅਜੇ ਤੱਕ ਕੋਈ ਇਦਾਂ ਦੀ ਕੋਈ ਇਨਫੋਰਮੇਸ਼ਨ ਨਹੀਂ ਹੈਗੀ ਵੀ ਰਾਤ ਜਿਹੜੀ ਕੋਈ ਗੋਲੀ ਚੱਲੀ ਹੈ। ਲੜਾਈ ਝਗੜੇ ਦਾ ਤਾਂ ਸੀਗਾ ਵੀ ਇਹ ਇੱਟਾਂ ਵੱਟ ਕੁਛ ਜਾਂ ਕੋਈ ਲੜਾਈ ਝਗੜਾ ਹੋਇਆ, ਲੇਕਿਨ ਅਜੇ ਇਸ ਸੰਬੰਧੀ ਕੋਈ ਇਨਫੋਰਮੇਸ਼ਨ।
ਕਿਉਂਕਿ ਘਰ ਵਾਲਿਆਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਨੇ ਵੀ ਇਹਨੂੰ ਵੀ ਜਿਹੜੇ ਰਾਤ ਹਮਲਾਵਰ ਸੀਗੇ, ਉਹਨਾਂ ਨੂੰ ਫਾਇਰਿੰਗ ਵਗੈਰਾ ਕੀਤੀ ਗਈ।
ਉਹ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਅਸੀਂ ਦੱਸ ਪਾਵਾਂਗੇ ਵੀ ਇਹ ਅਲੱਗ-ਅਲੱਗ ਜਗ੍ਹਾ ਤੇ ਰਹਿਣ ਵਾਲੇ ਨੇ। ਜਿਹੜੇ ਆਰੋਪੀ ਹੈਗੇ ਨੇ, ਕੁਝ ਮੁੰਡੀਆਂ, ਇੱਕ ਮੁੰਡੀਆਂ ਤੋਂ ਆ, ਕੋਈ ESW colony ਦਾ ਜਾਂ ਆਪਣਾ ਸਮਰਾਲਾ ਚੌਕ ਦੇ ਲਾਗੇ ਅਲੱਗ-ਅਲੱਗ ਮਹੱਲਿਆਂ ਦੇ ਨੇ।
मिल के ही वारदात करते सर?
ਹਾਂਜੀ।
मिल के करते थे?
ਮਿਲ ਕੇ ਵਾਰਦਾਤ ਕਰਦੇ ਸੀਗੇ। ਰਾਤ ਨੂੰ ਇਹਨਾਂ ਦਾ ਕੋਈ ਟਾਰਗੇਟ ਨਹੀਂ ਸੀ ਕਰਦੇ, ਬਸ ਤੁਰੇ ਤੁਰੇ ਜਾਂਦੇ ਜਿਸ ਤਰ੍ਹਾਂ ਹੈਗਾ ਉਸ ਅਜੇ ਤੱਕ ਜੋ ਪ੍ਰੀਵੀਅਸ ਇਨਵੈਸਟੀਗੇਸ਼ਨ ਚ ਆਇਆ ਵੀ ਤੁਰੇ ਤੁਰੇ ਜਾਂਦੇ ਜਿਹੜਾ ਬੰਦਾ ਮਿਲ ਜਾਂਦਾ ਸੀਗਾ ਤੇ ਉਹਨੂੰ ਇਹ ਟਾਰਗੇਟ ਕਰ ਲਿਆ।
पुरानी कोई वारदात भी इन्होंने कबूल की है? पहले भी कोई वारदात करी है?
ਇੱਕ ਬੰਦੇ ਦਾ ਦੱਸਿਆ ਜਿਸ ਤਰ੍ਹਾਂ ਮੈਂ ਵੀ ਉਹਦੇ ਉੱਤੇ ਪਹਿਲਾਂ ਵੀ ਤਿੰਨ ਪਰਚੇ ਦਰਜ ਹੈਗੇ ਲੜਾਈ ਝਗੜਿਆਂ ਦੇ ਔਰ ਇਹਨਾਂ ਕੰਮਾਂ ਦੇ। ਤੋ ਇੱਕ ਬੰਦੇ ਤੇ ਪਹਿਲਾਂ ਵੀ, ਬਾਕੀਆਂ ਦਾ ਵੀ ਪ੍ਰੀਵੀਅਸ ਰਿਕਾਰਡ ਖੰਗਾਲਿਆ ਜਾ ਰਿਹਾ।
ਸਰ, ਇੱਕ ਰਾਤ ਦੀ ਵੀ ਕੋਈ ਗੋਲੀ ਚੱਲਣ ਦੀ ਕੋਈ ਘਟਨਾ ਹੋਈ ਕੋਈ?
ਮੇਰੇ ਕੋਲ ਅਜੇ ਤੱਕ ਕੋਈ ਇਦਾਂ ਦੀ ਕੋਈ ਇਨਫੋਰਮੇਸ਼ਨ ਨਹੀਂ ਹੈਗੀ ਵੀ ਰਾਤ ਜਿਹੜੀ ਕੋਈ ਗੋਲੀ ਚੱਲੀ ਹੈ। ਲੜਾਈ ਝਗੜੇ ਦਾ ਤਾਂ ਸੀਗਾ ਵੀ ਇਹ ਇੱਟਾਂ ਵੱਟ ਕੁਛ ਜਾਂ ਕੋਈ ਲੜਾਈ ਝਗੜਾ ਹੋਇਆ, ਲੇਕਿਨ ਅਜੇ ਇਸ ਸੰਬੰਧੀ ਕੋਈ ਇਨਫੋਰਮੇਸ਼ਨ।
ਕਿਉਂਕਿ ਘਰ ਵਾਲਿਆਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਨੇ ਵੀ ਇਹਨੂੰ ਵੀ ਜਿਹੜੇ ਰਾਤ ਹਮਲਾਵਰ ਸੀਗੇ, ਉਹਨਾਂ ਨੂੰ ਫਾਇਰਿੰਗ ਵਗੈਰਾ ਕੀਤੀ ਗਈ।
ਉਹ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਅਸੀਂ ਦੱਸ ਪਾਵਾਂਗੇ ਵੀ ਇਹ ਅਲੱਗ-ਅਲੱਗ ਜਗ੍ਹਾ ਤੇ ਰਹਿਣ ਵਾਲੇ ਨੇ। ਜਿਹੜੇ ਆਰੋਪੀ ਹੈਗੇ ਨੇ, ਕੁਝ ਮੁੰਡੀਆਂ, ਇੱਕ ਮੁੰਡੀਆਂ ਤੋਂ ਆ, ਕੋਈ ESW colony ਦਾ ਜਾਂ ਆਪਣਾ ਸਮਰਾਲਾ ਚੌਕ ਦੇ ਲਾਗੇ ਅਲੱਗ-ਅਲੱਗ ਮਹੱਲਿਆਂ ਦੇ ਨੇ।
मिल के ही वारदात करते सर?
ਹਾਂਜੀ।
मिल के करते थे?
ਮਿਲ ਕੇ ਵਾਰਦਾਤ ਕਰਦੇ ਸੀਗੇ। ਰਾਤ ਨੂੰ ਇਹਨਾਂ ਦਾ ਕੋਈ ਟਾਰਗੇਟ ਨਹੀਂ ਸੀ ਕਰਦੇ, ਬਸ ਤੁਰੇ ਤੁਰੇ ਜਾਂਦੇ ਜਿਸ ਤਰ੍ਹਾਂ ਹੈਗਾ ਉਸ ਅਜੇ ਤੱਕ ਜੋ ਪ੍ਰੀਵੀਅਸ ਇਨਵੈਸਟੀਗੇਸ਼ਨ ਚ ਆਇਆ ਵੀ ਤੁਰੇ ਤੁਰੇ ਜਾਂਦੇ ਜਿਹੜਾ ਬੰਦਾ ਮਿਲ ਜਾਂਦਾ ਸੀਗਾ ਤੇ ਉਹਨੂੰ ਇਹ ਟਾਰਗੇਟ ਕਰ ਲਿਆ।
पुरानी कोई वारदात भी इन्होंने कबूल की है? पहले भी कोई वारदात करी है?
ਇੱਕ ਬੰਦੇ ਦਾ ਦੱਸਿਆ ਜਿਸ ਤਰ੍ਹਾਂ ਮੈਂ ਵੀ ਉਹਦੇ ਉੱਤੇ ਪਹਿਲਾਂ ਵੀ ਤਿੰਨ ਪਰਚੇ ਦਰਜ ਹੈਗੇ ਲੜਾਈ ਝਗੜਿਆਂ ਦੇ ਔਰ ਇਹਨਾਂ ਕੰਮਾਂ ਦੇ। ਤੋ ਇੱਕ ਬੰਦੇ ਤੇ ਪਹਿਲਾਂ ਵੀ, ਬਾਕੀਆਂ ਦਾ ਵੀ ਪ੍ਰੀਵੀਅਸ ਰਿਕਾਰਡ ਖੰਗਾਲਿਆ ਜਾ ਰਿਹਾ।
ਸਰ, ਇੱਕ ਰਾਤ ਦੀ ਵੀ ਕੋਈ ਗੋਲੀ ਚੱਲਣ ਦੀ ਕੋਈ ਘਟਨਾ ਹੋਈ ਕੋਈ?
ਮੇਰੇ ਕੋਲ ਅਜੇ ਤੱਕ ਕੋਈ ਇਦਾਂ ਦੀ ਕੋਈ ਇਨਫੋਰਮੇਸ਼ਨ ਨਹੀਂ ਹੈਗੀ ਵੀ ਰਾਤ ਜਿਹੜੀ ਕੋਈ ਗੋਲੀ ਚੱਲੀ ਹੈ। ਲੜਾਈ ਝਗੜੇ ਦਾ ਤਾਂ ਸੀਗਾ ਵੀ ਇਹ ਇੱਟਾਂ ਵੱਟ ਕੁਛ ਜਾਂ ਕੋਈ ਲੜਾਈ ਝਗੜਾ ਹੋਇਆ, ਲੇਕਿਨ ਅਜੇ ਇਸ ਸੰਬੰਧੀ ਕੋਈ ਇਨਫੋਰਮੇਸ਼ਨ।
ਕਿਉਂਕਿ ਘਰ ਵਾਲਿਆਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਨੇ ਵੀ ਇਹਨੂੰ ਵੀ ਜਿਹੜੇ ਰਾਤ ਹਮਲਾਵਰ ਸੀਗੇ, ਉਹਨਾਂ ਨੂੰ ਫਾਇਰਿੰਗ ਵਗੈਰਾ ਕੀਤੀ ਗਈ।
ਉਹ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਅਸੀਂ ਦੱਸ ਪਾਵਾਂਗੇ ਵੀ।